ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਗਤਾਂ ਨਾਮੀ ਪਿੰਡ ਵਿਖੇ ਭੂਤਾਂ ਵਾਲੇ ਖੂਹ ਕੋਲ ਜਾਂਦੇ ਹਨ ਤਾਂ ਉੱਥੇ ਫਿਰ ਕੀ ਕੌਤਕ ਹੋਇਆ, ਕੀ ਕੁਝ ਵਾਪਰਿਆ, ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਖੂਹ ਭੂਤਾਂ ਨੇ ਰਾਤੋਂ ਰਾਤ ਤਿਆਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡਾਂ ਵਿੱਚ ਦੀ ਹੁੰਦੇ ਹੋਏ ਦੀਨਾ ਕਾਂਗੜ ਪਿੰਡ ਵਿੱਚ ਆਏ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਗੁਰੂ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖਿਆ ਸੀ। ਜ਼ਫਰਨਾਮਾ ਲਿਖਣ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਸਿੰਘਾਂ ਦੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਭਗਤਾਂ ਨਾਮੂ ਪਿੰਡ ਪਹੁੰਚਦੇ ਹਨ। ਉਸ ਪਿੰਡ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਅਤੇ ਸੁੰਦਰ ਪਿੱਪਲ ਸੀ। ਇੱਥੇ ਗੁਰੂ ਪਾਤਸ਼ਾਹ ਜੀ ਨੇ ਅਤੇ ਸਿੰਘਾਂ ਨੇ ਘੋੜੇ ਬੰਨ੍ਹ ਦਿੱਤੇ। ਸਾਰੇ ਸਿੱਖ ਪਿੱਪਲ ਦੇ ਹੇਠਾਂ ਆਰਾਮ ਕਰਨ ਲੱਗਦੇ ਹਨ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਬੈਠਣ ਲੱਗਦੇ ਹਨ ਤਾਂ ਇੱਧਰ ਉੱਧਰ ਚਾਰ ਚੁਫੇਰੇ ਨਿਗਾਹ ਮਾਰਦੇ ਹਨ ਅਤੇ ਦੇਖਦੇ ਹਨ ਕਿ ਨੇੜੇ ਹੀ ਇੱਕ ਨਵਾਂ ਹੀ ਖੂਹ ਬਣਿਆ ਹੋਇਆ ਸੀ। ਤਾਂ ਇੰਨੇ ਨੂੰ ਇੱਕ ਮਨੁੱਖ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਂਦਾ ਹੈ ਅਤੇ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਤੁਹਾਨੂੰ ਨਮਸਕਾਰ ਕਰਦਾ ਹਾਂ। ਤਾਂ ਗੁਰੂ ਪਾਤਸ਼ਾਹ ਜੀ ਉਸ ਨੂੰ ਬੜੇ ਪਿਆਰ ਦੇ ਨਾਲ, ਆਓ ਭਾਈ ਗੁਰਮੁਖੋ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਆਦਮੀ ਨੂੰ ਪੁੱਛਣ ਲੱਗੇ ਕਿ ਭਾਈ, ਇਹ ਖੂਹ ਕੌਣ ਤਿਆਰ ਕਰ ਰਿਹਾ ਹੈ, ਕੌਣ ਇੱਥੇ ਰਹਿੰਦਾ ਹੈ? ਤਾਂ ਉਹ ਮਨੁੱਖ ਕਹਿਣ ਲੱਗਾ ਕਿ ਪਾਤਸ਼ਾਹ ਜੀ, ਇਹ ਭਾਈ ਬਹਿਲੋ ਦਾ ਪੋਤਾ ਹੈ ਅਤੇ ਉਹਨਾਂ ਦਾ ਹੀ ਪਰਿਵਾਰ ਇੱਥੇ ਰਹਿੰਦਾ ਹੈ। ਭਗਤਾ ਕਰਕੇ ਸਾਰੇ ਹੀ ਉਸ ਨੂੰ ਜਾਣਦੇ ਹਨ ਅਤੇ ਉਹੀ ਇੱਥੇ ਖੂਹ ਤਿਆਰ ਕਰਵਾ ਰਹੇ ਹਨ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਬਹਿਲੋ ਜੀ ਸਭ ਤੋਂ ਪਹਿਲੋਂ। ਤਾਂ ਗੁਰੂ ਪਾਤਸ਼ਾਹ ਜੀ ਤੋਂ ਸਿੰਘ ਪੁੱਛਣ ਲੱਗੇ ਕਿ ਪਾਤਸ਼ਾਹ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਬਠਿੰਡੇ ਜ਼ਿਲ੍ਹੇ ਦੇ ਫਫੜੇ ਪਿੰਡ ਵਿੱਚ ਇੱਕ ਸਿੱਧੂਆਂ ਦੇ ਘਰ ਵਿੱਚ ਇੱਕ ਬੱਚਾ ਪੈਦਾ ਹੋਇਆ ਸੀ ਅਤੇ ਵੱਡਾ ਹੋਣ ਤੋਂ ਬਾਅਦ ਉਹ ਸਖੀ ਸਰਵਰ ਦਾ ਚੇਲਾ ਬਣ ਗਿਆ। ਤਾਂ ਪਿੰਡ ਵਿੱਚ ਉਸ ਦੀ ਬੜੀ ਮਾਨਤਾ ਹੋਣ ਲੱਗ ਗਈ ਅਤੇ ਉਹ ਹਰ ਸਾਲ ਬਹੁਤ ਸਾਰੀਆਂ ਸੰਗਤਾਂ ਨੂੰ ਨਿਗਾਹੇ ਦੀ ਯਾਤਰਾ ਤੇ ਲੈ ਕੇ ਜਾਇਆ ਕਰਦਾ ਸੀ। ਤਾਂ ਇੱਕ ਵਾਰੀ ਉਹ ਜਥਾ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਕੋਲ ਦੀ ਲੰਘ ਰਿਹਾ ਸੀ ਅਤੇ ਉੱਥੇ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ। ਤਾਂ ਇਸ ਨੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਸਾਰ ਹੀ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਅੱਗੇ ਅਰਪਣ ਕਰ ਦਿੱਤਾ ਅਤੇ ਉੱਥੇ ਸਰੋਵਰ ਵਿੱਚੋਂ ਮਿੱਟੀ ਕੱਢਣ ਦਾ ਕੰਮ ਆਰੰਭ ਕਰਦਾ ਹੈ ਅਤੇ ਉਸ ਤੋਂ ਬਾਅਦ ਫਿਰ ਇੱਟਾਂ ਦੇ ਭੱਠੇ ਉੱਤੇ ਕੰਮ ਕਰਦਾ ਹੈ। ਇੱਥੇ ਇਸ ਭਾਈ ਬਹਿਲੋ ਨੇ ਅੰਮ੍ਰਿਤਸਰ ਸਾਹਿਬ ਵਿਖੇ ਤਨ ਅਤੇ ਮਨ ਨਾਲ ਸੇਵਾ ਕੀਤੀ, ਤਾਂ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੂੰ, ਭਾਈ ਬਹਿਲੋ ਨੂੰ ਕਿਹਾ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ ਤਾਂ ਇਹਨਾਂ ਦੀ ਸੰਤਾਨ ਅੱਗੇ ਫਫੜੇ ਪਿੰਡ ਵਿੱਚ ਫਫੜੇ ਭਾਈ ਕੇ ਰਹਿੰਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹਨਾਂ ਦੇ ਪਰਿਵਾਰ ਵਿੱਚੋਂ ਹੀ ਭਗਤਾ ਜੀ ਹੋਏ ਹਨ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤੇ ਹੋਏ ਹਨ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਪੈਸੇ ਤਾਂ ਮਹਾਰਾਜਾ ਜੀ ਦੇ ਲੱਗ ਰਹੇ ਹਨ, ਮਹਾਰਾਜੇ ਦੇ ਲੱਗ ਰਹੇ ਹਨ, ਪਰ ਨਾਮ ਭਗਤਾਂ ਕਾ ਹੋ ਰਿਹਾ ਹੈ। ਤਾਂ ਸਿੱਖ ਗੁਰੂ ਪਾਤਸ਼ਾਹ ਜੀ ਨੂੰ ਪੁੱਛਣ ਲੱਗੇ ਕਿ ਪਾਤਸ਼ਾਹ ਜੀ, ਸਾਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਹੈ। ਤਾਂ ਫਿਰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਸੀ, ਜਿਸ ਨੂੰ ਰਾਮੂ ਕਹਿੰਦੇ ਸਨ ਅਤੇ ਉਸ ਦੇ ਘਰ ਇੱਕ ਲੜਕੀ ਰਹਿੰਦੀ ਸੀ। ਜਦੋਂ ਦੀਵਾਨ ਰਾਮੂ ਅਨੰਦਪੁਰ ਸਾਹਿਬ ਚੱਲ ਕੇ ਆਉਂਦਾ ਹੈ, ਤਾਂ ਫਿਰ ਉਸ ਨੇ ਸਭਾ ਦੇ ਵਿੱਚ ਕਿਹਾ ਕਿ ਮੇਰੀ ਲੜਕੀ ਨੂੰ ਭੂਤ ਚਿੰਬੜੇ ਹੋਏ ਹੈ, ਜੇਕਰ ਕੋਈ ਗੁਰਸਿੱਖ ਸੁਚੇਤ ਹੋਵੇ ਤਾਂ ਉਹ ਇਸ ਭੂਤ ਨੂੰ ਕੱਢ ਦੇਵੇ। ਅਤੇ ਉਹ ਰਾਮੂ ਕਹਿਣ ਲੱਗਾ ਕਿ ਪਾਤਸ਼ਾਹ ਜੀ, ਬਹੁਤ ਸਾਰੇ ਇਲਾਜ ਕਰਵਾਏ ਹਨ, ਪਰ ਕਦੇ ਕਿਤੋਂ ਵੀ ਕੋਈ ਆਰਾਮ ਨਹੀਂ ਮਿਲਿਆ, ਕੋਈ ਫਰਕ ਨਹੀਂ ਪਿਆ। ਤਾਂ ਇਹ ਗੱਲ ਸੁਣ ਕੇ ਉੱਥੋਂ ਦੀ ਸਾਰੀ ਸੰਗਤ ਭਾਈ ਬਹਿਲੋ ਜੀ ਦੇ ਪੋਤੇ ਵੱਲ ਵੇਖਦੀ ਹੈ। ਤਾਂ ਇਹ ਭਗਤਾ ਜੀ ਕਹਿਣ ਲੱਗੇ ਕਿ ਤੁਸੀਂ ਫਿਕਰ ਨਾ ਕਰੋ, ਆਰਾਮ ਆ ਜਾਵੇਗਾ। ਤਾਂ ਰਾਮੂ ਇਹ ਗੱਲ ਸੁਣ ਕੇ ਬੜਾ ਖੁਸ਼ ਹੁੰਦਾ ਹੈ ਅਤੇ ਭਾਈ ਭਗਤਾ ਜੀ ਨੂੰ ਲੈ ਕੇ ਆਪਣੇ ਘਰ ਲਾਹੌਰ ਚਲਿਆ ਜਾਂਦਾ ਹੈ। ਤਾਂ ਭਾਈ ਭਗਤਾ ਜੀ ਨੇ ਰਾਮੂ ਦੀ ਲੜਕੀ ਦੇ ਭੂਤ ਕੱਢ ਦਿੱਤੇ। ਤਾਂ ਰਾਮੂ ਭਾਈ ਭਗਤੇ ਨੂੰ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਤੁਸੀਂ ਦੱਸੋ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਤਾਂ ਇਹ ਗੱਲ ਸੁਣ ਕੇ ਭਾਈ ਭਗਤਾ ਕਹਿਣ ਲੱਗਾ ਕਿ ਮੈਂ ਆਪਣੇ ਪਿੰਡ ਵਿੱਚ ਖੂਹ ਲਵਾਉਣਾ ਚਾਹੁੰਦਾ ਹਾਂ। ਤਾਂ ਰਾਮੂ ਬੜਾ ਹੈਰਾਨ ਹੋਇਆ ਅਤੇ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਭਾਈ ਸਾਹਿਬ ਜੀ, ਜਿੰਨੀ ਤੁਹਾਡੀ ਅਭਿਲਾਸ਼ਾ ਹੈ, ਤੁਸੀਂ ਓਨੀ ਹੀ ਸੇਵਾ ਕਰਵਾ ਸਕਦੇ ਹੋ। ਤਾਂ ਰਾਮੂ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਮੈਂ ਇੱਟਾਂ ਦੀ ਸੇਵਾ ਕਰ ਦਿੰਦਾ ਹਾਂ, ਪਰ ਇੰਨੀ ਦੂਰ ਇੱਟਾਂ ਪਹੁੰਚਣਗੀਆਂ ਕਿਵੇਂ? ਤਾਂ ਭਾਈ ਭਗਤਾ ਕਹਿਣ ਲੱਗਾ ਕਿ ਭਾਈ ਰਾਮੂ, ਤੂੰ ਇੱਟਾਂ ਦੀ ਸੇਵਾ ਕਰ, ਮੈਂ ਰਾਤੋਂ ਰਾਤ ਆਪਣੇ ਆਪ ਹੀ ਲੈ ਜਾਵਾਂਗਾ। ਤਾਂ ਰਾਮੂ ਇੱਕ ਆਵਾ ਇੱਟਾਂ ਦਾ ਦੇ ਦਿੰਦਾ ਹੈ ਅਤੇ ਇੱਕ ਆਪਣਾ ਬੰਦਾ ਉੱਥੇ ਬਿਠਾ ਦਿੰਦਾ ਹੈ ਕਿ ਵੇਖਦੇ ਹਾਂ ਇਹ ਭਾਈ ਭਗਤਾ ਇੰਨੀ ਦੂਰ ਇੱਟਾਂ ਕਿਵੇਂ ਲਿਜਾਂਦਾ ਹੈ। ਤਾਂ ਫਿਰ ਇੱਥੇ ਭਗਤੇ ਨੇ ਸਾਰੀਆਂ ਭੂਤਾਂ ਨੂੰ ਸੱਦ ਲਿਆ ਅਤੇ ਰਾਤੋਂ ਰਾਤ ਸਾਰੀਆਂ ਇੱਟਾਂ ਢੋਅ ਲਈਆਂ। ਤਾਂ ਰਾਮੂ ਨੇ ਜਦ ਉੱਥੇ ਆਪਣਾ ਬੰਦਾ ਬਿਠਾਇਆ ਹੋਇਆ ਸੀ, ਤਾਂ ਉਹ ਜਾ ਕੇ ਕਹਿਣ ਲੱਗਾ ਕਿ ਮੈਨੂੰ ਤਾਂ ਕੁਝ ਵੀ ਨਜ਼ਰ ਨਹੀਂ ਆਇਆ, ਪਰ ਇੱਟਾਂ ਸਾਰੀਆਂ ਹੀ ਇੱਥੋਂ ਲੈ ਗਏ ਹਨ।
ਤਾਂ ਇਹ ਗੱਲ ਸੁਣ ਕੇ ਰਾਮੂ ਬੜਾ ਹੈਰਾਨ ਹੁੰਦਾ ਹੈ। ਇਸ ਤਰ੍ਹਾਂ ਭਾਈ ਭਗਤੇ ਨੇ ਭੂਤਾਂ ਤੋਂ ਮਜ਼ਦੂਰੀ ਕਰਵਾ ਕੇ ਖੂਹ ਲਵਾਇਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਤੋਂ ਪ੍ਰਸੰਨ ਹੋ ਕੇ ਉਹਨਾਂ ਦੇ ਹਵਾਲੇ ਸਾਰੀਆਂ ਭੂਤਾਂ ਪ੍ਰੇਤਾਂ ਵੱਸ ਕਰ ਦਿੱਤੀਆਂ ਸਨ। ਸੰਗਤ ਜੀ, ਇਸ ਪਿੰਡ ਵਿੱਚ ਅੱਜ ਵੀ ਇੱਕ ਖੂਹ ਮੌਜੂਦ ਹੈ ਅਤੇ ਇਸ ਖੂਹ ਦੇ ਨੇੜੇ ਹੀ ਗੁਰਦੁਆਰਾ ਮਹਿਲ ਸਾਹਿਬ ਵੀ ਬਣਿਆ ਹੋਇਆ ਹੈ, ਕਿਉਂਕਿ ਸੰਗਤ ਜੀ, ਉਹ ਭਾਈ ਭਗਤਾ ਜੀ ਦਾ ਘਰ ਸੀ ਅਤੇ ਉੱਥੇ ਵੀ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।